ਸਵੇਰ ਕੇ ਤੇ ਅੱਜ ਹੋ ਗਈ ਵੀਰੋ 29 ਤਰੀਕ, 9ਵਾਂ ਮਹੀਨਾ 2025। ਤੇ ਚਲੋ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ ਝੋਨਾ ਤੇ ਕਿੰਨੇ ਕੁ ਦਿਨਾਂ ਤੱਕ ਆਪਣਾ ਝੋਨਾ ਵੱਢ ਜਾਊਗਾ ਤੇ ਕਿੰਨੇ ਕੁ ਦਿਨ ਹੋਰ ਲੱਗਣਗੇ ਤੇ 26 ਦਾ ਤੇ 14 ਦੇ। ਤੇ ਚਲੋ ਫਿਰ। ਮਸ਼ੀਨਾਂ ਚੱਲ ਗਈਆਂ, ਉਹ ਸਾਹਮਣੇ ਬਹੁਤ ਦੂਰ ਚੱਲ ਰਹੀ ਆ ਤੇ ਮਸ਼ੀਨ, ਤੇ ਥੋੜ੍ਹੀ ਜਿਹੀ ਆਪਾਂ ਜ਼ੂਮਿੰਗ ਕਰ ਲੈਂਦੇ ਆ ਜੇ ਦਿਖ ਜੇ। ਤੇ ਆਹ ਦੇਖੋ ਬਈ, ਤਾਂ ਉਹ ਸਾਹਮਣੇ ਇੱਕ ਮਸ਼ੀਨ ਚੱਲ ਰਹੀ ਆ ਤੇ ਕਈ ਜਗ੍ਹਾ ਬਈ ਇੱਧਰ ਵੱਢ ਵੀ ਗਿਆ ਆਪਣੇ ਪਿੰਡ ਮਾ ਬਈ, ਬਹੁਤ ਸਾਹਮਣੇ ਪਿੰਡ ਦੇ ਕੋਲ ਵੀ ਵੱਢ ਗਏ 2-3 ਕਿੱਲੇ। ਮਸ਼ੀਨ ਮਸ਼ੂਨ ਫਿੱਟ ਕਰਤੀ। ਤੇ ਪਹਿਲਾਂ ਬਈ ਉਹ ਕੱਲਾ ਰੋਟਾਵੇਟਰ ਆਪਾਂ ਨੇ ਤਾਰਿਆ ਵੀ ਤੇ ਮਸ਼ੀਨ ਮਸ਼ੂਨ ਤੇ ਇਹ ਸਾਰੀ ਦੇਖੋ ਲਾਤੀ ਸਪਾ ਤੇ ਤਵੀਆਂ ਤੁਵੀਆਂ ਤੇ ਧੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਹੋ ਗਈ ਜਿਹੜੀ 29 ਤਰੀਕ, 9ਵਾਂ ਮਹੀਨਾ 2025 ਤੇ ਬਈ ਸਵੇਰ ਕੇ 10 ਵੱਜ ਗਏ ਤੇ ਮੌਸਮ ਰੋਜ਼ ਕੀ ਤਰ੍ਹਾਂ ਅੱਜ ਦੇਖੋ ਫੇਰ ਕਿੰਨਾ ਵਧੀਆ ਤੇ ਧੁੱਪ ਨਿਕਲੀ ਤੇ ਬਈ ਗਰਮੀ ਬਹੁਤ ਜ਼ਿਆਦਾ ਹੋ ਰਹੀ ਅੱਜ। ਤੇ ਇੱਧਰ ਆਪਣੀ ਬਈ ਸਾਂਝੀ ਮਾਤਾ ਤੇ ਇੱਧਰ ਮੋਟੂ ਦੇਖੋ ਤੇ ਇੱਧਰ ਆਪਣੇ ਬਈ ਜੌਂ ਦੇਖੋ ਕਿੱਡੇ ਕਿੱਡੇ ਹੋ ਗਏ ਤੇ ਇੱਧਰ ਆਪਣੇ ਪੇਡੇ ਆ ਗਏ। ਤੇ ਮੌਸਮ ਦੇਖ ਲਓ ਬਈ, ਤੇ 10 ਕੁ ਵੱਜ ਰਹੇ ਆ ਸਵੇਰ ਕੇ ਤੇ ਤਰੀਕ ਅੱਜ 29/9/2025। ਤੇ ਅੱਜ ਬਈ ਬਾਕੀ ਦਿਖਾਵਾਂਗੇ ਤੁਹਾਨੂੰ ਝੋਨਾ ਤੇ ਕਿੰਨਾ ਕੁ ਦਿਨ ਰਹਿ ਗਏ ਆਪਣੇ ਝੋਨੇ ਵੱਢਣ 'ਚ ਤੇ 26 ਦਾ ਤੇ 14 ਦਾ। ਤੇ ਚਲੋ ਫਿਰ ਚੱਲਦੇ ਹਾਂ ਖੇਤਾਂ 'ਚ। ਲੈ ਬਈ ਮੌਸਮ ਦੇਖ ਲਓ ਅੱਜ ਦਾ ਤੇ ਧੁੱਪ ਨਿਕਲ ਰਹੀ ਆ ਤੇ ਮੋਟੂ ਦੇਖ ਲਓ ਬਈ ਕਿਸ ਤਰ੍ਹਾਂ ਪਿਆ ਏ ਉਹ ਤੇ ਅੱਜ ਬੰਨ੍ਹਿਆ ਵਾ। ਤੇ ਮੌਸਮ ਵਧੀਆ ਬਈ, ਧੁੱਪ ਧੱਪ ਨਿਕਲ ਰਹੀ ਅੱਜ। ਤੇ ਟਾਈਮ ਬਈ 10 ਵੱਜਣ ਵਾਲੇ ਹੋ ਗਏ ਸਵੇਰ ਕੇ ਤੇ ਅੱਜ ਹੋ ਗਈ ਵੀਰੋ 29 ਤਰੀਕ, 9ਵਾਂ ਮਹੀਨਾ 2025। ਤੇ ਚਲੋ ਫਿਰ ਅੱਜ ਦਿਖਾਉਂਦੇ ਆ ਤੁਹਾਨੂੰ ਝੋਨਾ ਤੇ ਕਿੰਨੇ ਕੁ ਦਿਨਾਂ ਤੱਕ ਆਪਣਾ ਝੋਨਾ ਵੱਢ ਜਾਊਗਾ ਤੇ ਕਿੰਨੇ ਕੁ ਦਿਨ ਹੋਰ ਲੱਗਣਗੇ ਤੇ 26 ਦਾ ਤੇ 14 ਦੇ। ਤੇ ਚਲੋ ਫਿਰ। ਲੈ ਭਾਈ ਮਿੱਤਰੋ, ਇੱਧਰ ਆਪਾਂ ਨੇ ਟਰੈਕਟਰ ਤੇ ਸੁਪਰ ਸੀਡਰ ਵੀ ਤਿਆਰ ਕਰਕੇ ਖੜਾਤਾ ਬਾਈ ਦੇਖੋ। ਤੇ ਉਹ ਬਾੜੇ ਮਾ ਖੜਿਆ ਤਾ ਬਾਈ ਸੁਪਰ ਸੀਡਰ ਬਹੁਤ ਟਾਈਮ ਤੇ। ਤੇ ਬਾਕੀ ਆਪਾਂ ਨੇ ਅੱਜ ਇਸ ਮਸ਼ੀਨ ਮਸ਼ੂਨ ਫਿੱਟ ਕਰਤੀ। ਤੇ ਪਹਿਲਾਂ ਬਈ ਉਹ ਕੱਲਾ ਰੋਟਾਵੇਟਰ ਆਪਾਂ ਨੇ ਤਾਰਿਆ ਵੀ ਤੇ ਮਸ਼ੀਨ ਮਸ਼ੂਨ ਤੇ ਇਹ ਸਾਰੀ ਦੇਖੋ ਲਾਤੀ ਸਪਾ ਤੇ ਤਵੀਆਂ ਤੁਵੀਆਂ ਤੇ ਧੋ ਧੂ ਦਿਆ ਬਈ। ਇਸ ਤੇ ਬਾਅਦ ਵੀ ਥੋੜ੍ਹਾ ਗਰੀਸ ਪਾਣੀ ਕਰਕੇ, ਕਿਉਂਕਿ ਬਈ ਕਣਕ ਕਾ ਸੀਜ਼ਨ ਆ ਰਿਹਾ, ਕਣਕ ਕੁਣਕ ਬੀਜਾਂਗੇ, ਇਸ ਕਰਕੇ ਤੇ ਲਾਣਾ ਪਿਆ। ਤੇ ਬਾਕੀ ਟਰੈਲੀਆਂ ਆਪਾਂ ਨੇ ਵੀ ਵਿੱਢ ਵੁੱਢ ਲਾਤੀ ਹੈ, ਟਰੈਲੀਆਂ ਆਪਣੀਆਂ ਪਰਾਂ ਹੀ ਖੜੀਆਂ ਤੇ ਜੀਰੀ ਵਢਾਉਣੀ ਆ ਬਈ ਝੋਨਾ ਤੇ ਉਹ ਦੇਖਾਂਗੇ ਬਈ ਕਦ ਨੂੰ, ਕਿੰਨੇ ਕੁ ਦਿਨਾਂ ਤੱਕ। ਚਲੋ ਫਿਰ ਦੇਖਦੇ ਹਾਂ ਆਪਾਂ ਉੱਥੇ ਜਾ ਕੇ। ਲੈ ਭਾਈ ਮਿੱਤਰੋ, ਝੋਨਾ ਤਾਂ ਗਿਆ ਆਪਣਾ ਪੱਕ ਤੇ ਉਹ ਬਾਈ ਆਪਣਾ ਦੇਖੋ ਇੱਧਰ ਤਾਂ ਫੁੱਲ ਪੱਕਿਆ ਹੋਇਆ ਤੇ ਇੱਧਰ ਥੋੜ੍ਹੀ ਜਿਹੀ ਕਸਰ ਰਹਿ ਰਹੀ ਹੈ ਹਜੇ।
ਤੇ ਬਾਕੀ ਬਈ ਵਢਾਵਾਂਗੇ ਆਪਾਂ ਇੱਕ ਦੋ ਦਿਨਾਂ ਤੱਕ। ਲੈ ਭਾਈ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਖੇਤ ਮਾ ਤੇ ਮੋਟਰ ਪਾ ਕੇ ਤੇ ਬਾਈ 10 ਤੇ ਉੱਪਰ ਟਾਈਮ ਹੋ ਗਿਆ। ਤੇ ਇੱਧਰ ਮੌਸਮ ਦੇਖ ਲਓ ਬਈ, ਹਰ ਰੋਜ਼ ਦੀ ਤਰ੍ਹਾਂ ਵਧੀਆ ਮੌਸਮ ਬਣਿਆ ਪਿਆ ਤੇ ਝੋਨੇ ਝੋਨੇ ਬਈ ਪੱਕ ਗਏ। ਤੇ ਬਈ ਇੱਧਰ ਦੇਖੋ, ਕਈ ਜਗ੍ਹਾ ਮਸ਼ੀਨਾਂ ਚੱਲ ਗਈਆਂ, ਉਹ ਸਾਹਮਣੇ ਬਹੁਤ ਦੂਰ ਚੱਲ ਰਹੀ ਆ ਤੇ ਮਸ਼ੀਨ। ਤੇ ਥੋੜ੍ਹੀ ਜਿਹੀ ਆਪਾਂ ਜ਼ੂਮਿੰਗ ਕਰ ਲੈਂਦੇ ਆ ਜੇ ਦਿਖ ਜੇ। ਤੇ ਆਹ ਦੇਖੋ ਬਈ, ਤਾਂ ਉਹ ਸਾਹਮਣੇ ਇੱਕ ਮਸ਼ੀਨ ਚੱਲ ਰਹੀ ਆ। ਤੇ ਕਈ ਜਗ੍ਹਾ ਬਈ ਇੱਧਰ ਵੱਢ ਵੀ ਗਿਆ ਆਪਣੇ ਪਿੰਡ ਮਾ ਬਈ, ਬਹੁਤ ਸਾਹਮਣੇ ਪਿੰਡ ਦੇ ਕੋਲ ਵੀ ਵੱਢ ਗਏ 2-3 ਕਿੱਲੇ। ਤੇ ਇਸ ਟਾਈਮ ਆਪਾਂ ਮੋਟਰ ਪਾ ਵੀ ਪਹੁੰਚ ਗਏ। ਤੇ ਬਾਕੀ ਤੁਹਾਨੂੰ ਦਿਖਾਉਂਦੇ ਹਾਂ ਅੱਜ ਆਪਣਾ ਝੋਨਾ ਤੇ 26 ਕਾ, ਜਿਹੜੇ ਆਪਾਂ ਨੇ 2 ਕਿੱਲੇ ਪਹਿਲਾਂ ਵਢਾਣੇ ਪੈਣੇ ਆ, ਕਿਉਂਕਿ ਬਈ ਉਹ ਉੱਧਰ ਦੇਖ ਲਓ, ਇਹ 26 ਕੇ ਬਈ 2 ਕਿੱਲੇ ਆ, ਉਹ ਸੜਕ ਤੋਂ ਲੈ ਕੇ ਉਰੇ ਤੱਕ, ਇਹ ਇੱਥੇ ਤੱਕ, ਕਿਉਂਕਿ ਅੱਗੇ ਥੋੜ੍ਹਾ ਨਰਮ ਆ ਖੇਤ। ਤੇ ਇੱਧਰ ਵੀ ਬਈ ਤਿਆਰੀ ਹੈਗੀ ਆ, ਪਰ ਇਹ ਲੇਟ ਹੋ ਜਾਏਗਾ ਕੰਮ, ਕਿਉਂਕਿ ਇਹ ਥੋੜ੍ਹਾ ਲੇਟ ਲੱਗੇ ਹੋਏ ਇਸ ਕਰਕੇ। ਤੇ ਇੱਧਰ ਆਪਣਾ ਇਹ ਕਿੱਲੇ ਦੇਖੋ, ਇਹ 2 ਕਿੱਲੇ ਸਭ ਤੋਂ ਪਹਿਲਾਂ ਬਈ ਗੇਤੇ ਲੱਗੇ ਹੋਏ ਆ। ਇੱਧਰ ਵੀ ਬਈ ਥੋੜ੍ਹਾ ਜਿਹਾ ਕੰਮ ਨਰਮ ਆ ਤੇ ਇੱਧਰ ਜ਼ਿਆਦਾ ਹਜੇ ਠੀਕ ਆ ਕੰਮ, ਕਿਉਂਕਿ ਇੱਧਰ ਆਪਣਾ ਦੇਖ ਹੀ ਸਕਦੇ ਹੋ, ਤੁਹਾਨੂੰ ਵੱਲ ਵੀ ਦਿਖਾਉਂਦੇ ਆ। ਦੇਖੋ ਵੀਰੋ, ਤੇ ਐਨ ਪੱਕਿਆ ਖੜਿਆ ਦਾਣਾ, ਪਰ ਵਿੱਚ ਬਈ ਕੋਈ ਕੋਈ ਨਰਮ ਹੈਗਾ ਦਾਣਾ, ਜਿਵੇਂ ਕਿ ਆਹ ਦੇਖੋ ਬਈ। ਤੇ ਇਸ ਕਰਕੇ ਆਪਾਂ ਹਜੇ ਲੇਟ, 2 ਦਿਨ ਲੇਟ ਕਰ ਰਹੇ ਹਾਂ ਇਸ ਕਾਰਨ। ਤੇ ਬਾਕੀ ਲਾਣ ਲੂਣ ਦੇਖ ਲਓ ਬਈ, ਸਾਰਾ ਪੱਕਿਆ ਵਾ। ਤੇ ਬਾਕੀ ਚਲੋ ਦੇਖਦੇ ਹਾਂ, ਕੱਲ੍ਹ ਜਾਂ ਪਰਸੋਂ ਨੂੰ ਆਪਾਂ ਲਾ ਦਿਆਂਗੇ ਮਸ਼ੀਨ। ਤੇ ਬਾਕੀ ਆਪਣੇ ਵੀ ਜਿਹੜੀ ਆ ਅਗਲੇ ਝੋਨਾ ਉਹ ਥੋੜ੍ਹਾ ਲੇਟ ਆ, ਕਿਉਂਕਿ 10 ਕੁ ਦਿਨਾਂ ਤੱਕ ਬਈ ਲੱਗ ਜਾਏਗਾ ਮੈਨੂੰ ਲੱਗਦਾ, ਕੰਮ ਸ਼ੁਰੂ ਹੋ ਜਾਏਗਾ, ਪੂਰਾ ਭਖ ਜਾਏਗਾ, ਕਿਉਂਕਿ ਆਲੇ ਦੁਆਲੇ ਵੀ ਮਸ਼ੀਨਾਂ ਚੱਲ ਪਈਆਂ ਕਾਫੀ। ਤੇ ਆਪਣੇ ਪਿੰਡ ਦੇ ਕੋਲ ਵੀ ਕੱਲ੍ਹ ਵੱਢੀ ਆ ਮਸ਼ੀਨ ਨੇ 2-2.5 ਕਿੱਲੇ। ਤੇ ਬਾਕੀ ਚਲੇ ਜਾਣਾ, ਤਕਰੀਬਨ ਹਫ਼ਤੇ ਤੱਕ ਫੁੱਲ ਕੰਮ ਚੱਲ ਜਾਏਗਾ ਬਾਕੀ ਬਈ। ਤੇ ਬਾਕੀ ਆਪਾਂ ਤੁਹਾਨੂੰ ਵੀਡੀਓ ਜ਼ਰੂਰ ਪਾ ਕੇ ਦਿਖਾਵਾਂਗੇ ਵੀਰੋ, ਕੀ ਕੀ ਔਸਤ ਰਹੀ ਆ। ਤੇ ਆਪਾਂ ਨੇ ਇੱਧਰ ਬਈ ਆਪਣੇ ਪਿੰਡ ਦੇ ਕੋਲ ਵੱਢੇ ਸੀ ਵੀਰ ਨੇ ਇੱਕ ਨੇ, 2, 1.75 ਕੁ ਕਿੱਲੇ ਵੱਢੇ ਸੀ ਬਈ। ਝਾੜ ਠੀਕ ਠੀਕ ਨਿਕਲਿਆ ਬਈ। ਤੇ ਐਤਕੀ ਝਾੜ ਇੰਨਾ ਜ਼ਿਆਦਾ ਹੈ ਨਹੀਂ ਜਿਸ ਤੇ ਪਿਛਲੀ ਵਾਰ ਬਈ ਆਪਣਾ ਨਿਕਲਿਆ ਸੀ। ਪਰ ਬਾਕੀ ਆਪਾਂ ਆਪਣੀ ਕਿਸੇ ਦੀ ਆਪਾਂ ਕਹਿੰਦੇ ਨਹੀਂ, ਕਿਉਂਕਿ ਆਪਾਂ ਆਪਣੀ ਜਿੱਦਣ ਜੀਰੀ ਵਢਾਵਾਂਗੇ ਤੁਹਾਨੂੰ ਬਲੌਗ ਜ਼ਰੂਰ ਪਾ ਕੇ ਦਿਖਾਵਾਂਗੇ, ਕਿਉਂਕਿ ਸਾਰੇ ਬਲੌਗ ਤੁਹਾਨੂੰ ਦਿਖਾਉਂਦੇ ਰਹਾਂ ਕੀ ਝਾੜ ਰਿਹਾ ਕੀ ਨਹੀਂ। ਤੇ ਬਾਕੀ ਵੀਡੀਓ ਬਈ ਵਧੀਆ ਲੱਗੇ ਕਰੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਬਾਕੀ ਮੌਸਮ ਠੀਕ ਆ ਤੇ ਬੱਦਲਬਾਈ ਬਈ ਦੱਸੀ ਹੋਈ ਆ ਇੱਕ ਦੋ ਦਿਨਾਂ ਦੀ, ਤੇ ਬਾਕੀ ਦੇਖਦੇ ਆ ਕੀ ਬਣਦਾ। ਤੇ ਚਲੋ ਫਿਰ ਵੀਰੋ, ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਪਾ ਪਾ ਕੇ ਦਿਖਾਉਂਦੇ ਰਹਾਂਗੇ। ਆਪਣੇ ਚੈਨਲ ਨੂੰ ਜਿਹਨੇ ਨਹੀਂ ਸਬਸਕ੍ਰਾਈਬ ਕਰਿਆ, ਚੈਨਲ ਵੀ ਸਬਸਕ੍ਰਾਈਬ ਕਰ ਲਿਓ ਵੀਰੋ, ਤੇ ਵੀਡੀਓ ਨੂੰ ਲਾਈਕ ਸ਼ੇਅਰ ਦੱਬ ਕੇ ਕਰ ਦਿਆ ਕਰੋ। ਤੇ ਚਲੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਬ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।